ਜਿਹੜੇ ਨੇ ਭਾਈ ਗੁਰਦਾਸ ਦੇ ਬ੍ਰਿਜ ਭਾਸ਼ਾ ਦੇ ਵਿੱਚ, ਤੇ ਐਗਜ਼ਾਮਪਲ ਹਮੇਸ਼ਾ ਸਿੱਖਣ ਵਾਸਤੇ ਹੁੰਦੀ ਹੈ। ਇੱਕ ਥਾਂ ਉਦਾਹਰਨ ਦਿੰਦੇ ਨੇ ਵੀ ਜਿਨ੍ਹਾਂ ਨੇ ਜਗਜੀਵਨ ਪੁਰਖ ਨੂੰ ਤਿਆਗ ਦਿੱਤਾ ਤੇ ਉਹਨਾਂ ਦੇ ਹਾਲਾਤ ਕੀ ਬਣੇ। ਜੈਸੇ ਬਛੁਰਾ ਬਿਸ਼ਰ ਪਰੇ ਆਣ ਗਾਏ ਥਨ, ਦੁਗਧ ਨਾ ਪਾਨ ਕਰੇ ਮਾਰਤ ਹੈ ਲਾਤ ਕੀ। ਕਹਿੰਦੇ ਜਿਵੇਂ ਇੱਕ ਵੱਛਾ ਆਪਣੀ ਮਾਂ ਗਾਂ ਨੂੰ ਛੱਡ ਕੇ ਜੇ ਦੂਜੇ ਥਾਂ ਜਾ ਕੇ ਦੂਜੀ ਗਾਂ ਦੇ ਥਣਾਂ ਨੂੰ ਜਾ ਕੇ ਮੂੰਹ ਮਾਰਦਾ, ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਉੱਥੋਂ ਉਹਨੂੰ ਦੁੱਧ ਨਸੀਬ ਨਹੀਂ ਜੇ ਹੁੰਦਾ, ਲੱਤਾਂ ਖਾ ਕੇ ਚਬਾੜਾ ਬਣਾ ਕੇ ਮੂੰਹ ਤੜਾ ਕੇ ਫਿਰ ਆਪਣੀ ਮਾਂ ਵੱਲ ਆਉਂਦਾ, ਮਾਂ ਹੁਣ ਮੈਨੂੰ ਮਾਫ ਕਰ ਦੇ, ਭੁਲੇਖਾ ਲੱਗ ਗਿਆ ਸੀ, ਮਾਫ ਕਰ। ਜੈਸੇ ਬਛਰਾ ਬਿਸ਼ਰ ਪਰੇ ਆਣ ਗਾਏ ਥਣ, ਦੁਗਧ ਨਾ ਪਾਣ ਕਰੇ ਮਾਰਤ ਹੈ ਲਾਤ ਕੀ। ਜੈਸੇ ਮਾਨਸਰ ਤਿਆਗ ਆਨਸਰ ਜਾਤ ਹੰਸ, ਖਾਤ ਨਾ ਮੁਕਤਾ ਫਲ ਭੁਗਤ ਜੋ ਗਾਤ ਕੀ। ਜਿਵੇਂ ਮਾਨਸਰ ਸਰੋਵਰ ਨੂੰ ਤਿਆਗ ਕੇ ਹੰਸ ਦੂਜੇ ਥਾਂ ਛੱਪੜਾਂ ਤੇ ਚਲਾ ਜਾਵੇ ਤੇ ਉਥੋਂ ਨੂੰ ਖੁਰਾਕ ਥੋੜਾ ਮਿਲੇਗੀ। ਉਹ ਸਿੱਖੋ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਜੇ ਕਿਧਰੇ ਦੂਜੇ ਥਾਵਾਂ ਤੇ ਆਸਾਂ ਲੱਗ ਜਾਣਗੀਆਂ ਤੇ ਇਹ ਭੁਲੇਖੇ ਚ ਨਾ ਰਹਿਓ ਕਿਤੇ ਵੀ ਉੱਥੋਂ ਟਿਕਾ ਤੇ ਸ਼ਾਂਤੀ ਮਿਲੇਗੀ। ਜਿਵੇਂ ਇੱਕ ਵੱਛੇ ਨੇ ਆਪਣੀ ਮਾਂ ਨੂੰ ਤਿਆਗਿਆ, ਦੂਜੇ ਥਾਂ ਤੇ ਗਿਆ, ਦੁੱਧ ਨਸੀਬ ਨਹੀਂ ਹੋਇਆ, ਲੱਤਾਂ ਖਾ ਕੇ ਮੁੜ ਆਇਆ ਤੇ ਅਖੀਰ ਤੇ ਪਛਤਾਵਾ ਆਇਆ।